ਹੋਣਾ ਵੀ ਸ਼ੁਰੂ ਹੋ ਗਿਆ। ਤੇ ਤੁਸੀਂ ਵੀ ਸਾਰੇ ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ ਆ ਸੋਸ਼ਲ ਮੀਡੀਆ ਰਾਹੀਂ, ਤੁਹਾਨੂੰ ਵੀ ਪਹਿਲਾਂ ਤਾਂ ਜਨਮ ਅਸ਼ਟਮੀ ਸੀ ਕੱਲ, ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਦੀ ਨਾਲ ਸਾਡੇ ਘਰ ਦੇ ਰੱਬ ਰੂਪੀ ਬਾਪੂ ਗੋਪਾਲ ਸਿੰਘ ਜੀ ਦਾ ਜਨਮ ਦਿਨ ਵੀ ਸੀ ਕੱਲ, ਉਹਨਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਅਰਦਾਸ ਕਰਿਓ। ਗੁਰੂ ਕੇ ਲੰਗਰਾਂ ਦੇ ਵਿੱਚ ਇਸ ਸਾਲ ਦਾ ਅਠਾਰਵਾਂ ਕੈਂਪ ਆ।
ਹਾਂਜੀ।
ਉੱਥੇ ਨਵੇਂ ਉੱਥੇ ਲੈਣ।
ਅੱਜ
ਹਾਂ, ਉੱਥੇ ਵਗ ਜਾਓ, ਉਰੇ ਤਾਂ ਬਹੁਤ ਪੰਜ ਘੰਟੇ ਲੱਗਣਗੇ।
ਵੀਹ ਸੌ ਚੌਵੀ ਦਾ ਸਤਾਈ ਅਗਸਤ ਦਾ ਇਹ ਕੈਂਪ ਆ ਜਿਹੜਾ,
ਫਿਰ ਅੱਗੇ ਲੰਘੋ, ਫਿਰ ਅੱਗੇ ਆ ਲੈਣ ਤੁਹਾਨੂੰ।
ਇਹ ਨਵੇਂ ਆ ਨਾ, ਨਵੇਂ ਨਵੇਂ ਅੱਗੇ ਲੈਣੀ ਆ।
ਇਹ ਅਠਾਰਵਾਂ ਕੈਂਪ ਆ ਇਹ ਨਵੇਂ ਸਾਲ ਦਾ।
ਇਹਦੀ ਜਿਹੜੇ ਜਿਹੜੇ ਦੋ ਤਿੰਨ ਮਹੀਨੇ ਜਿਹੜੇ ਪੁਰਾਣੇ ਉਹ
ਇਹ ਤਾਂ ਪੁਰਾਣੇ ਨੇ।
ਅੱਜ ਦੇ
ਉਹ ਆ, ਅੱਗੇ ਨਵੇਂ ਦੀ ਅੱਗੇ ਆਏ।
ਆ ਜਾਓ।
ਕੈਂਪ ਵਿੱਚ ਕੁੱਲ ਰਜਿਸਟ੍ਰੇਸ਼ਨ ਜਿਹੜੀ ਨਵੇਂ ਮਰੀਜ਼ਾਂ ਨੂੰ ਟੋਕਨ ਦਿੱਤੇ ਗਏ ਆ, ਹੁਣ ਤੱਕ ਦੀ ਸਭ ਤੋਂ ਵੱਧ ਨਵੇਂ ਮਰੀਜ਼ਾਂ ਦੀ
ਇਹ ਪੁਰਾਣੇ ਆ ਜਿਹੜੇ ਜਿਹਨਾਂ ਨੂੰ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਅ- ਅ- ਨਵੇਂ ਤੁਸੀਂ।
ਤਾਂ ਹੁਣ ਪਰਚੀ ਤੋਂ ਬਿਨਾਂ।
ਮਾੜੇ ਨੇ। ਟੋਟਲ ਉਨੱਤੀ ਮੈਂਬਰ ਅੱਜ ਇਦਾਂ ਦੇ ਆ ਰਹੇ ਨੇ ਜਿਨ੍ਹਾਂ ਨੂੰ ਇੱਥੇ ਦਾਖਲ ਕਰਨ ਦੀ ਲੋੜ ਪੈਣੀ ਹੈ। ਹਰ ਕੈਂਪ ਦੇ ਵਿੱਚ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਦਵਾਈਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ। ਜਿਹੜੇ ਬਹੁਤ ਜ਼ਿਆਦਾ ਕ੍ਰਿਟੀਕਲ ਹੁੰਦੇ ਆ, ਗੁੱਸੇ 'ਚ ਹੁੰਦੇ ਆ, ਘਰੇ ਮਾਰ ਕੁੱਟ ਕਰਦੇ ਆ, ਘਰਦਿਆਂ ਦੇ ਆਖੇ ਦਵਾਈ ਨਹੀਂ ਖਾਂਦੇ, ਉਹਨਾਂ ਸਾਰੇ ਮੈਂਬਰਾਂ ਨੂੰ ਫਿਰ ਅਸੀਂ ਇੱਥੇ ਆਪਣੇ ਕੋਲੇ ਦਾਖਲ ਕਰ ਲੈਂਦੇ ਹਾਂ ਟੈਂਪਰੇਰੀ ਵਾਰਡ ਦੇ ਵਿੱਚ। ਉਹਨਾਂ ਨੂੰ ਦਸ ਦਿਨ, ਪੰਦਰਾਂ ਦਿਨ, ਮਹੀਨਾ, ਕਿਸੇ ਨੂੰ ਦੋ ਮਹੀਨੇ, ਜਿੰਨੀ ਜ਼ਰੂਰਤ ਲੱਗਦੀ ਆ, ਜਿੰਨਾ ਚਿਰ ਉਹ ਸਹਿਜ ਨਹੀਂ ਹੁੰਦੇ, ਜਿੰਨਾ ਚਿਰ ਉਹ ਇਸ ਕਾਬਲ ਨਹੀਂ ਹੁੰਦੇ ਵੀ ਥੋੜਾ ਆਪਣੀ ਕੇਅਰ ਜਾਂ ਆਪਣਿਆਂ ਦੇ ਆਖੇ 'ਚ ਰਹਿ ਸਕਣ, ਤਦ ਤੱਕ ਅਸੀਂ ਉਹਨਾਂ ਨੂੰ ਇੱਥੇ ਰੱਖ ਕੇ ਉਹਨਾਂ ਦਾ ਇਲਾਜ ਕਰਦੇ ਹਾਂ। ਫਿਰ ਪਿਛਲੇ ਕੈਂਪ ਦੀ ਜੇ ਗੱਲ ਕਰੀਏ, ਜਿਹੜਾ ਗੁਰੂ ਕਾ ਲੰਗਰ ਅੱਜ ਤੋਂ ਚੌਦਾਂ ਦਿਨ ਪਹਿਲਾਂ ਲੱਗਿਆ ਸੀ, ਉਹਦੇ ਵਿੱਚ ਸਤਾਈ ਸੌ ਦਸ ਮੈਂਬਰ ਆਏ ਸੀ ਸਾਡੇ ਕੋਲ, ਦਵਾਈਆਂ ਲੈ ਕੇ ਗਏ। ਮਰੀਜ਼ਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਆ ਤੇ ਅਸੀਂ ਰਿਪੀਟ ਦਵਾਈਆਂ ਦਾ ਵੀ ਜਿਹੜਾ ਕਾਰਜ ਸ਼ੁਰੂ ਕੀਤਾ। ਜਿਹੜੇ ਡਾਕਟਰਾਂ ਦੇ ਕੋਲੇ ਚਲੇ ਜਾਂਦੇ ਆ ਵੀ ਇਹਦੇ ਤੇ ਕੋਈ ਏਦਾਂ ਦੀ ਪ੍ਰਾਰਥਨਾ ਕਰ ਦਿਓ ਜੀ, ਇਹ ਸਾਡਾ ਧੀ ਪੁੱਤ ਠੀਕ ਹੋ ਜਾਵੇ। ਅੱਜ ਹੀ ਮੈਂ ਇੱਕ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ, ਇੱਕ ਮਾਂ ਰੋ ਰਹੀ ਸੀ, ਕਹਿੰਦੀ ਮੇਰੇ ਪੁੱਤ ਦੇ ਵਿੱਚ ਗੁੱਸਾ ਜ਼ਿਆਦਾ ਸੀ, ਉਹਦਾ ਪਿਓ ਵੀ ਥੋੜਾ ਸਿੱਧਾ ਸੀ ਏਦਾਂ ਹੀ, ਉਹ ਵੀ ਮੰਜੇ ਤੇ ਬੈਠਾ। ਮੈਂ ਕਿਸੇ ਬਾਬੇ ਦੇ ਡੇਰੇ ਤੇ ਚਲੇ ਗਈ, ਉਹਨੂੰ ਕਿਹਾ ਵੀ ਮੇਰਾ ਮੁੰਡਾ ਠੀਕ ਨਹੀਂ ਹੈਗਾ।
ਜੇ ਕਿਸੇ ਨੇ ਆਉਣਾ ਤੇ ਉਹ ਨੰਬਰ 'ਤੇ ਕਾਲ ਕਰ ਸਕਦਾ ਜੀ, zero one six one
ਉਹ ਕਹਿੰਦਾ ਮੈਂ ਆਉਣਾ ਘਰੇ, ਆਪਾਂ ਪ੍ਰਾਰਥਨਾ ਕਰਕੇ ਉਹਨੂੰ ਠੀਕ ਕਰ ਲਾਂਗੇ।
five two double eight zero.
ਉਹਨਾਂ ਨੇ ਆ ਕੇ ਦੱਸਿਆ ਵੀ ਇਹਦੇ ਅੰਦਰ ਕੋਈ ਜਿੰਨ ਆ।
ਪਹਿਲਾਂ ਦੇ ਲਿਆਓ।
ਹੋਇਆ ਕੁਝ ਠੀਕ ਹੈ, ਪਰ ਕੀ ਗੱਲ ਕਿਆ ਨਾਮ ਹੈ ਜੀ? ਗੁੱਸਾ ਜੀ ਕਿਤੇ ਅੰਦਰ ਦਬਾ।
चलता नहीं है। क्या लगता है आपका?
ਆਪਾਂ ਨੂੰ ਇੱਦਾਂ ਦਾ ਕਾਰਡ ਮਿਲ ਗਿਆ ਐਂਡ ਆਪਣਾ ਟੋਕਨ ਨੰਬਰ। ਤਿੰਨ ਘੰਟੇ ਲੱਗ ਗਏ ਆਪਾਂ ਨੂੰ ਲਾਈਨ ਲਈ। ਬਹੁਤ ਵੱਡੀਆਂ ਵੱਡੀਆਂ ਲਾਈਨਾਂ। ਹਾਂਜੀ, ਆਪਾਂ ਮੈਡੀਸਨ ਲੈ ਲਈ ਜੀ, ਇੱਕ ਵੱਜ ਗਿਆ। ਘੱਟੋ ਘੱਟ ਸੁਬਾਹ ਦੇ ਛੇ ਵਜੇ ਦੇ ਆਏ ਹੋਏ ਆ, ਸੱਤ ਘੰਟੇ ਲੱਗ ਗਏ ਸਾਨੂੰ। ਬਹੁਤ ਹੀ ਜ਼ਿਆਦਾ ਰਸ਼ ਹੈ। ਇੱਧਰ ਲੰਗਰ ਚੱਲ ਰਿਹਾ, ਇੱਧਰ ਮਰੀਜ਼ ਬੈਠੇ ਹੋਇਆ।